ਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਹੈ? ਲਓ ਜੀ, ਕਰਤੀ ਹੈ ਵਲੌਗ ਦੀ ਸਟਾਰਟਿੰਗ ਤੇ 11-12 ਵਜੇ। ਤੇ ਅੱਜ ਮਨਪ੍ਰੀਤ ਨੂੰ ਦੇਖਣਾ ਆਪਣਾ ਜਿਹੜੇ, ਇੱਕ ਮਿੰਟ ਪਾਣੀ ਪੀ ਲਈਏ ਪਹਿਲਾਂ, ਤੁਹਾਡੇ ਨਾਲ ਫੇਰ ਹੀ ਗੱਲਬਾਤ ਕਰਦੇ ਹਾਂ। ਹੁਣ ਦੱਸਦੇ ਹੁਣ ਗੱਲ, ਜਿਹੜੇ ਆਪਾਂ ਨੂੰ ਮਨਪ੍ਰੀਤ ਨੇ 1.5-2 ਮਹੀਨੇ ਦਿੱਤੇ ਸੀ ਆਂਡੇ ਧਰਨ ਨੂੰ, ਸ਼ਾਹ ਅੱਖੇ ਦੇ, ਜਿਹੜੇ ਆਪਣੇ ਪੱਠੇ ਨਿਕਲੇ ਬੈਠੇ ਆ, ਤੁਸੀਂ ਵੇਖੇ ਹੋਣਗੇ ਲਗਭਗ ਮੇਰੇ ਹਿਸਾਬ ਨਾਲ। ਤੇ ਅੱਜ ਉਹ ਮਨਪ੍ਰੀਤ ਨੂੰ ਵਾਪਸ ਕਰਕੇ ਆਉਣੇ ਹੈਗੇ। ਤੇ ਹੁਣ ਮੈਂ ਤਾਂ ਹੀ ਕਰਨ ਜਾਂਦਾ ਵੈਸੇ ਤੇਰੇ ਪਤਾ ਨਾ। ਤੇ ਚਲੋ ਫਿਰ ਮਨਪ੍ਰੀਤ ਤੋਂ ਪਿੰਜਰਾ ਚੱਕ ਲਿਆ ਇੱਧਰੋਂ ਮੈਂ, ਦੂਜਾ ਆਪਣਾ ਬਾਜੀ ਵਾਲਾ, ਤੇ ਉਹ ਚ ਪਾ ਕੇ ਲੈ ਕੇ ਆਉਂਦੇ ਆ। ਤੇ ਕਰਦੇ ਹਾਂ ਚੱਲ ਕੇ ਉਹਨੂੰ ਗਿਫਟ ਦੋ ਕਬੂਤਰ, ਤੇ ਦਿਖਾਉਣਾ ਤੁਹਾਨੂੰ ਬੱਚੇ ਚੱਲ ਕੇ। ਤੇ ਚੱਕ ਲੈਂਦੇ ਪਿੰਜਰਾ ਆਪਾਂ, ਤੇ ਨਾਲ ਤੁਹਾਨੂੰ ਦਿਖਾ ਦਈਏ ਮਾੜੇ ਮਾੜੇ, ਤੇ ਨਾਲੇ ਪਾ ਲਈਏ ਇਹਨਾਂ ਨੂੰ ਪਿੰਜਰੇ 'ਚ। ਇੱਕ ਮਿੰਟ, ਹੁਣ ਬਾਕੀ ਤੁਸੀਂ ਵੇਖੇ ਤਾਂ ਹੈਗੇ ਲਗਭਗ। ਬਾਜੀ ਵਾਲਾ ਪਿੰਜਰਾ ਆਪਣਾ ਫੜ ਫੜ ਕੇ ਪਾਈ ਨੇ। ਆ ਬੈਠੇ, ਕਰੋ ਸ਼ੌਂਕ ਬਲਦਨਾਂ ਦਾ, ਲਾਲ ਚੀਨਾ ਤੇ ਕਾਲਾ ਚੀਨਾ। ਤੇ shonki jatt ਨੂੰ ਕਰਨੇ ਗਿਫਟ, ਠੀਕ ਹੈ। ਇਹ ਮੇਰੀ bloodline ਆਪਦੀ ਘਰ ਦੀ ਮੈਂ ਤਿਆਰ ਕਰੀ ਹੋਈ ਇਹ ਸਾਰੀ, ਤੇ ਇਸ ਕਰਕੇ ਤੇ ਹੁਣ ਦਿੰਨੇ ਆ। ਮੈਂ ਆਖੂੰ ਬੱਚੇ ਕਢਾ ਲਾ, ਉਡਾਈਂ ਨਾ, ਤੇ ਪਾ ਲੈ ਇਹਨਾਂ ਨੂੰ। ਪਾ ਲਿਆ ਦੋਨੇ ਪਿੰਜਰੇ 'ਚ। ਤੇ ਹੁਣ ਚੱਲਦੇ ਆ ਮਨਪ੍ਰੀਤ ਕੋਲੇ ਹਨਾ, ਤੇ ਚੱਲ ਕੇ ਕਰੀਏ ਗਿਫਟ ਨੂੰ। ਤੇ ਬਾਕੀ ਤੁਹਾਡੇ ਨਾਲ ਚੱਲ ਕੇ ਗੱਲਬਾਤ ਕਰਦੇ ਆ, ਕਿਰਾਂ ਲੌਕ ਲਾ ਦਈਏ ਇਹਨੂੰ ਤੇ ਚੱਲਦੇ ਆ। ਬਾਕੀ ਮੰਡੀ ਵੀ ਜਾਣਾ, ਮਨਪ੍ਰੀਤ ਦੇ ਕੱਪੜੇ ਕੁਪੜੇ ਫੇਰ ਸਵਾ ਕੇ ਲਿਆਉਣੇ ਹੈਗੇ। ਤੇ ਚਲੋ ਚੱਲੀਏ ਕਰਾਂ, ਬਾਕੀ ਗੱਲਾਂ ਬਾਅਦ ਚ ਕਰਾਂਗੇ। ਚੱਲ ਪਏ ਆ ਤੇ ਵੇਹਣੇ ਆ ਮਨਪ੍ਰੀਤ ਘਰੇ ਆ, ਕਿੱਥੇ ਆਉਂਦਾ, ਘਰੇ ਹੋਊਗਾ, ਉਹਨਾਂ ਨੇ ਭੇਜਿਆ ਮੈਨੂੰ। ਤੇ ਬਾਕੀ ਚਲੋ ਚੱਲਦੇ ਆ ਤੇ ਦਿਖਾਉਣੇ ਚੱਲ ਕੇ ਉਹਨੂੰ ਵੀ ਆਹ ਆਈਟਮਾਂ ਆਹ ਬਣੀਆਂ, ਉਹਨੇ ਹਜੇ ਤੱਕ ਵੇਖੇ ਨਹੀਂ, ਪਹਿਲਾਂ ਪਹਿਲਾਂ ਵੇਖੇ ਸੀ, ਹੁਣ ਨਹੀਂ ਵੇਖੇ ਉਹਨੇ ਕਿਹੋ ਜਿਹੇ ਬਣ ਗਏ। ਲੈ ਵੀ ਮਿੱਤਰਾ, ਖੁੱਡੇ ਦੀ ਕਰੀਮ ਲੈ ਕੇ ਆਇਆ ਉਹਦੇ ਦੀ ਮੈਂ। ਅੱਛਾ। ਹਾਂ, ਇਹ ਹੋਰ ਕਿਸੇ ਨੂੰ ਦਿੰਦਾ ਨਹੀਂ ਸੀ ਮੈਂ। ਇਹਦਾ ਬਸ ਤੇਰੇ ਨਾਲ ਮੋਹ ਪ੍ਰੇਮ ਬਾਹਲਾ ਸੀ ਤੇ ਤੈਨੂੰ ਮੈਂ ਕਿਹਾ ਚੱਲ ਗਿਫਟ ਕਰ ਦਈਏ।
ਓਹੋ, ਵਾਹਿਗੁਰੂ, ਵਾਹਿਗੁਰੂ ਦਾਤਿਆ।
ਹਾਂ।
ਆ ਸੱਚੇ ਪਾਤਸ਼ਾਹ, ਜੈ ਜੱਜ ਬਾਬਾ, ਜੈ ਬਾਬਾ ਮਣੀ ਰਾਮ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ।
ਲੈ ਮਿੱਤਰਾ, ਹੁਣ ਇਹਨਾਂ ਨੂੰ ਬਾਹਰ ਨਾ ਕੱਢੀਂ ਤੇ ਬੱਚੇ ਕਢਾ ਲੈਣ ਤੂੰ।
ਨਹੀਂ ਬਈ, ਹਾਂ। ਇਹ ਮੈਨੂੰ ਦੱਸ ਵੀ ਇਹ ਮੈਂ ਉਡਾਵਾਂ ਕਿ
ਨਾ, ਜੇ ਤਾਂ ਵੀ ਬਣਾਉਣੇ ਆ ਤੂੰ, ਹਾਂ, ਫਿਰ ਤਾਂ ਉਡਾਈਂ।
ਜੇ ਮੈਂ ਕਬੂਤਰ ਬਣਾਉਣੇ ਆ।
ਜੇ ਬਣਾਉਣੇ ਆ ਤਾਂ।
ਫਿਰ ਤਾਂ ਨਾ ਉਡਾਵਾਂ।
ਤੇ ਜਵਾਕਾਂ ਦਾ ਕੰਮ ਕਰਨਾ ਫਿਰ ਵੀ ਛੱਡ ਲਾ।
ਫਿਰ ਛੱਡ ਲਾ।
ਸਿੱਧਾ ਹੀ ਹਿਸਾਬ।
ਮਰਜ਼ੀ ਹੈ।
ਉਹ ਤੇਰੀ ਮਰਜ਼ੀ ਹੈ, ਮੈਂ ਤੈਨੂੰ ਕਹਿੰਦਾ ਨਹੀਂ ਬਾਹਲਾ।
ਮੇਨ bloodline ਲਿਆ ਕੀਤੀ ਹੈ ਬਾਈ ਯਾਰ ਤੂੰ
ਮੇਨ ਜਮਾਂ ਸ਼ਾਹ ਕੇ ਸਿਰੇ ਵਾਲੇ ਜਮਾਂ।
ਜਮਾਂ ਮੇਨ ਬਲੱਡ।
ਜਮਾਂ ਮੈਂ ਮੇਨ ਬਈ, ਕਿਸੇ ਨੂੰ ਦਿੱਤੇ ਨਹੀਂ ਮੈਂ।
ਖੁੱਡੇ ਦਾ ਮੁੱਢ।
ਖੁੱਡੇ ਦਾ ਮੁੱਢ, ਕਰੀਮ ਖੁੱਡੀ ਸਾਡੇ ਦੀ।
ਓ ਹੋ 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 ਹੋ।
ਤੇ ਬਾਕੀ ਕੱਢ ਕੇ ਵੇਖ ਤੂੰ।
ਕੱਢ ਕੇ ਮੈਂ ਤਾਂ ਧੁੱਪੇ ਦੇਖ ਕੇ ਆਇਆ।
ਚੱਲ ਧੁੱਪੇ ਚੱਲ ਵੜ ਦੇ।
ਫੋਟੋ ਹੀ ਵਧੀਆ ਆਊਗੀ ਸਾਫ ਜੀ।
ਹਾਂ।
ਅਗਲੇ ਪਾਸਿਓਂ। ਇੱਧਰ ਖੁੱਡਿਆਂ ਕੋਲ ਇੱਥੇ ਬੈਠ ਕੇ।
ਖੁੱਡੇ ਕੋਲ ਬਏ ਨੇ।
ਇੱਥੇ ਬੈਠ ਹੁੰਦੀ ਹੈ। ਵਾਹਿਗੁਰੂ ਦਾਤਿਆ ਕਰੀਂ।
ਇਹ ਸਪੈਸ਼ਲ ਤੇਰੇ ਹੱਥ ਲਿਆਂਦੇ ਮੈਂ।
ਭੈਣ ਚੋ, ਕਿਆ ਬਾਤਾਂ ਨੇ ਯਾਰ ਦਵਣੀ, ਕਿਆ ਬਾਤਾਂ।
ਚੀਕਦੇ ਆ ਪੂਰੇ।
ਦਿਖਾਈ ਵੀ ਐ ਇਹਨਾਂ ਨੂੰ?
ਘੱਟ ਵੱਧ ਦਿਖਾਏ ਉਹਨੇ, ਧਿਆਨ ਨਾਲ ਦਿਖਾਈ ਜਿਹੜੇ ਮੈਂ ਤੂੰ ਦਿਖਾਏਗਾ ਹੁਣ ਤੂੰ।
ਲੈ।
ਲੱਗਣਾ। ਲਓ ਜੀ।
ਸੈੱਟ ਹੈ।
ਕਰੋ ਬੱਚਾ ਚੈੱਕ, ਠੀਕ ਹੈ।
ਓਕੇ ਰਿਪੋਰਟ ਹੈ।
ਚਿੱਟੀਆਂ ਕਰੂਗਾ, ਕਾਲੀ ਨੋਕ ਹੈ, ਕਾਲੀਆਂ ਕਾਂਤਰਾਂ ਮਾੜੀਆਂ ਮਾੜੀਆਂ, ਕਾਲੀਆਂ ਕੰਨੀਆਂ।
ਹਾਂ ਹਾਂ
6400 ਵਾਲੇ ਜੀ, 6400 ਵਾਲੇ ਤੇ ਸ਼ਾਹ ਅੱਖੇ ਬਾਹਲੀ ਭੈੜੀ ਚੀਜ਼ ਬਣਾਈ ਆ ਤਾਂ ਪਾ ਕੇ ਸੌਂ ਲੱਗੀ।
6400 ਵਾਲੇ, ਅੱਗ ਹੀ ਬਣ ਗਈ।
ਮੈਂ ਕਹਿੰਦਾ ਕਿਆ ਬਾਤਾਂ ਹੀ ਨੇ। ਉਹੋ ਜਿਹੇ ਪੰਜੇ ਕਾਲੇ ਨੌਂਦਰਾਂ, ਉਹੋ ਜਿਹੀਆਂ ਮਤਲਬ ਉਹੋ ਜਿਹੇ ਨੌਂਦਰਾਂ, ਉਹੋ ਜਿਹੇ ਮੂੰਹ, ਉਹੋ ਜਿਹਾ ਨੱਕ, ਸਾਰਾ ਕੁਝ ਉਵੇਂ ਦਾ, ਉਹੋ ਜਿਹਾ ਰੰਗ।
ਹਾਂ ਹਾਂ ਹਾਂ,
ਇੱਕ ਹੋ ਗਿਆ ਇਹ ਬੱਚਾ ਨੰਬਰ ਪਹਿਲੇ ਤੇ, ਮਾੜਾ ਮਾੜਾ ਕਾਲਾ ਚੀਨਾ ਆਪਣਾ ਆ ਹੋ ਗਿਆ ਯਾਰ, ਹੋਰ ਹੀ ਆ ਯਾਰ, ਫਿੱਕਾ ਲਾਲ ਚੀਨਾ ਯਾਰ, ਫਿੱਕਾ ਲਾਲ ਚੀਨਾ, ਮਿੱਟੀ ਰੰਗਾ ਜਿਹਾ ਰੱਖ ਲਗੇ ਨਾ ਆਪਾਂ, ਹਾਂ ਆ ਮਿੱਟੀ ਰੰਗਾ ਜਿਹਾ ਨਾ, ਲਓ
ਕਾਲਾ ਚੀਨਾ ਫਿੱਕਾ ਲਾਲ ਚੀਨਾ ਜਾਂ ਰੱਤੜ ਜਾ ਹੋ ਰਹੀ ਹੈ, ਫੱਕੜ ਜਾ ਵਿੱਚ ਹੀ ਲਾਲ ਚੀਨਾ ਵਿੱਚ ਹੀ, ਹਾਂ ਮਿਕਸ
ਮਿਕਸ ਹੈ ਬਈ ਇਹ।
ਇਹ ਫਿਰ ਬਰੀਡਿੰਗ ਮੈਂ ਮਾੜੀ ਕਰਦੇ ਨਹੀਂ ਹੁੰਦਾ ਯਾਰ ਮੈਂ।
ਕਿਆ ਬਾਤਾਂ ਨੇ ਯਾਰ, ਇਹ ਚਿੱਟੀਆਂ, ਇਹ ਵੀ ਚਿੱਟੀਆਂ ਹੀ ਕਰੂਗਾ। ਚਿੱਟੀਆਂ ਅੱਖਾਂ, ਚਿੱਟੀ ਨੋਕ, ਠੀਕ ਹੈ।
ਹਾਂ ਹਾਂ, ਤੀਨੋਂ ਕਾ।
ਉਹ ਤਾਂ ਟੀਰੇ ਵੀ ਕੱਢ ਜਾਂਦੇ ਆ ਇਹ, ਪਰ ਟੀਰੇ ਨਹੀਂ ਕੱਢੇ ਗਏ ਇਹ, ਠੀਕ ਹੈ ਕਿ ਨਹੀਂ।
ਹੂੰ ਹੂੰ
ਆਹ ਚੀਜ਼ਾਂ ਸ਼ਾਹ ਅੱਖਾਂ, ਆਹ ਚੀਜ਼ਾਂ 6400 ਵਾਲਿਆਂ ਕਰਕੇ ਆਈਆਂ ਵਿੱਚ।
ਆਹਾ
ਹਾਂ, ਆਹ ਜਿਹੜੀਆਂ ਆਹ ਇਹ ਤਿਮਕਣੇ ਜਿਹਾ ਰੰਗ ਐ ਬਣਿਆ ਜਿਹੜਾ, ਇਹ 6400 ਵਾਲਿਆਂ ਕਰਕੇ ਹੈ।
ਹਾਂ ਹਾਂ
ਤੇ ਪਰ ਜਿਹੜਾ ਲਾਲ ਹੋ ਗਿਆ ਇਹ, ਮਤਲਬ ਕਾਲੇ ਤੋਂ ਲਾਲ ਬਣ ਗਿਆ, ਲਾਲ ਚੀਨਾ, ਇਹ ਸ਼ਾਹ ਅੱਖੇ ਦੀ ਦੇਣ ਹੈ ਜਿਹੜਾ ਲਾਲ ਚੀਨਾ ਬਣਿਆ ਇਹ, ਠੀਕ ਹੈ।
ਹੂੰ ਹਾਂ, ਅੱਛਾ, ਹਾਂ
ਤੇ ਬਾਕੀ ਆਹ ਚੀਜ਼ਾਂ, ਆਹ ਜਿਹੜਾ ਰੰਗ ਹੈ ਇਹਦਾ ਐ ਇਹ ਵਾਲਾ, ਇਹ 6400 ਵਾਲਿਆਂ ਕਰਕੇ ਆ, ਉਹਦਾ ਰੰਗ ਵੀ 6400 ਵਾਲਿਆਂ ਕਰਕੇ ਹੈ।
ਹੂੰ ਠੀਕ ਹੈ।
ਕਬੂਤਰੀ ਆਪਦੇ ਤੇ ਲੈ ਗਈ। ਵੱਡੇ ਸ਼ਾਹ ਖਿੱਤੇ ਤਾਂ ਚਾਰਾਂ ਬੱਚਿਆਂ ਚੋਂ ਇੱਕ ਬੱਚਾ ਵੀ ਨਹੀਂ ਗਿਆ।
ਸਰ
ਦੋ ਇਹ ਤੋਂ ਪਹਿਲਾਂ ਹੋਰ ਆਪਣੇ ਕੋਲ ਇਹਦੇ ਨਾਲ ਦੇ ਅੱਡੇ ਲਵਾ ਕੇ ਬੰਦ ਕਰ ਰੱਖਿਆ ਲਾਲ ਚੀਨੇ, ਉਹ ਵੀ ਕਬੂਤਰੀ ਆਪਦੇ ਤੇ ਲੈ ਗਈ।
ਹੂੰ ਅੱਛਾ, ਠੀਕ ਹੈ।
ਕੱਲਾ ਬਸ ਸ਼ਾਹ ਅੱਖੇ ਨੇ ਇੱਕ ਆਪਦੀ ਦੇਣ ਪਾਉਂਦਾ ਵਿੱਚ ਵੀ ਜਦੋਂ 6400 ਨਾਲ ਆਪਾਂ ਸ਼ਾਹ ਅੱਖੇ ਪਾਉਣੇ ਆ ਤੇ ਬੱਚੇ ਲਾਲ ਚੀਨੇ ਬਣ ਜਾਂਦੇ ਆ ਉਹ ਕਾਲਿਆਂ ਤੋਂ।
ਹੂੰ ਹੂੰ ਲਾਲ ਲਾਲ ਚੀਨੇ ਹੂੰ ਹੂੰ
ਜਿਹੜੇ 6400 ਵਾਲੇ ਆਪ ਹੈ ਉਹਦਾ ਕਾਲੇ ਚੀਨੇ ਕੱਢਦੇ ਆ, ਜਿਹੜੇ ਆਪ ਪਿਓਰ 6400 ਵਾਲੇ ਆ ਮੇਨ, ਉਹਦਾ ਕਾਲੇ ਚੀਨੇ ਹੀ ਕੱਢਣਗੇ। ਇਹੋ ਜਿਹੀਆਂ ਕਾਲੇ ਚੀਨੇ, ਐ ਕਾਲੀਆਂ ਕਾਂਤਰਾਂ, ਕਾਲੇ ਚੀਨੇ, ਗੂੜੇ ਕਾਲੇ ਚੀਨੇ, ਫਿੱਕੇ ਕਾਲੇ ਚੀਨੇ, ਜਦੋਂ ਵਿੱਚ ਸ਼ਾਹ ਕੇ ਪੈ ਗਏ ਉਦੋਂ ਲਾਲ ਚੀਨੇ।
ਹੂੰ ਹੂੰ ਠੀਕ ਹੈ।
ਹਾਂ, 6400 ਵਾਲੇ ਜਦੋਂ ਹੋਰ ਕੋਈ ਕਬੂਤਰ ਪਾਉਂਦਾ ਫਿਰ ਲਾਲ ਚੀਨੇ ਬਣ ਜਾਂਦੇ ਆ। ਚਿੱਟੀਆਂ ਅੱਖਾਂ, ਚਿੱਟੀ ਨੋਕ।
ਲੈ ਹੂੰ ਹੁਣ ਖੁਸ਼ ਆ ਤੂੰ?
ਤੇ ਇਹ ਸੀਗੇ ਬੱਚੇ ਬਈ ਦੋ। ਬਈ ਮੈਂ ਪੂਰਾ ਖੁਸ਼ ਹਾਂ।
ਕਿੱਦੇ ਆਖੀ ਨੇ ਮੈਨੂੰ ਦੇ ਦੇ ਤੇਰੀ ਬਲੱਡ ਲਾਈਨ, ਦੇ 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 ਦੇ।
ਹੋਰ ਯਾਰ ਆਹ ਹੁਣ ਦਮਣੀ ਨੇ ਬਈ ਜਿਹੜੇ ਮੈਨੂੰ ਦੋ ਬੱਚੇ ਗਿਫਟ ਕਰਤੇ, ਮੈਂ ਖਬਰ ਕਿਆ ਬਾਤ ਹੀ ਹੈ।
ਹਾਂ, ਫਿਰ ਹੁਣ ਤੂੰ ਬਣਾ ਲਾ।
ਬਣਾ ਲਏ ਆਪਾਂ ਤਾਂ ਸਾਹਮਣੇ ਇਦੂ ਅਗਲੇ ਸੀਜ਼ਨ ਨੂੰ ਆਹੀ ਹੈ ਬਸ ਆਪਣੇ ਕੋਲ ਤਾਂ, ਇਹ ਮੇਨ ਹੈ, ਠੀਕ ਹੈ ਕਿ ਨਹੀਂ।
ਬਣ ਗਏ ਬਸ ਸਿੱਧੇ ਸਾਹਿਬ। ਹਾਂ,
ਬੱਚਿਆਂ ਦੀ ਪਲਾਈ ਬਹੁਤ ਸੋਹਣੀ ਹੋਈ ਆ ਬਈ, ਕਿਆ ਬਾਤਾਂ ਨੇ। ਥੱਲੇ ਵੀ ਆਉਣ ਨੂੰ ਲੱਗ ਗਏ ਹੋਣਗੇ ਨਾ ਇਹ,
ਚੰਗੇ ਭਲੇ ਪੂਰੇ ਹਜੇ ਆਉਣ ਲੱਗੇ ਨਹੀਂ ਸੀ ਪੂਰਾ ਜੀ, ਮਤਲਬ ਤਾਂ ਮਤਲਬ ਵੀ ਉਹ ਚੋਂ ਆਲਣੇ ਬਾਹਰ ਆ ਗਏ ਸੀ ਤੇ ਫੱਟੀਆਂ ਫੁੱਟੀਆਂ ਸੋਟੀਆਂ ਤੇ ਬਹਿਣ ਲੱਗ ਗਏ ਸੀਗੇ।
ਪੂਰਾ ਨਹੀਂ ਹੋਣ ਲੱਗੇ ਸੀ। ਅੱਛਾ, ਸੋਟੀਆਂ ਇਹਦੇ ਬਹਿੰਦੇ ਸੀਗੇ, ਉਹਨਾਂ ਹਜੇ ਪ੍ਰੋਪਰ ਥੱਲੇ ਨਹੀਂ ਆਏ ਸੀਗੇ।
ਹਾਂ, ਪ੍ਰੋਪਰ ਥੱਲੇ ਆਉਂਦੇ ਸੀ।
ਨਹੀਂ ਨਹੀਂ ਕੋਈ ਗੱਲ ਨਹੀਂ, ਬਹੁਤ ਵੱਡੇ ਹੋਏ ਪਏ ਆ, ਆਪੇ ਦਾਣੇ ਦੂਣੇ ਖਾ ਲੈਣੇ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ, ਖਾ ਲੈਣਗੇ
ਤੇ ਇਹਨਾਂ ਨੂੰ ਆਪਾਂ ਐਂ ਕਰਦੇ ਆ ਕਿ ਨਾ ਬੈਠ ਕੇ ਹੀ ਛੱਡ ਦਿੰਦੇ ਗੱਲ ਕੋਈ।
ਕਿਰਾਂ ਬੈਠ ਕੇ ਛੱਡ ਦੇ।
ਇਹ ਖੜ ਜਾ, ਕਿਆ ਬਾਤਾਂ ਨੇ ਯਾਰ, ਬੱਚੇ ਬੜੇ ਵਧੀਆ ਨੇ ਹੈ।
ਚੱਲ ਆ ਚੱਲ ਬੈਠ ਕੇ ਚ।
ਲੈ ਸਿਰਾ ਲਾ ਰੱਖੀ ਪਤੰਦਰ ਨੇ ਯਾਰ ਤਾਂ ਯਾਰ।
ਹਾਂ,
ਓਕੇ ਯਾਰ, ਰਿਪੋਰਟਾਂ ਹੀ ਆ ਜਾਵਾਂ, ਠੀਕ ਹੈ ਕਿ ਨਹੀਂ?
ਸਹੀ ਹੈ ਨਾ?
ਮੈਂ ਕਿਹਾ ਸਿਰੇ ਹੀ ਆ ਜਾਵਾਂ।
ਉਹ ਛੱਡ ਦੇ ਕਿਤੇ ਫਿਰ?
ਇਹ ਬੈਠ ਕੇ ਛੱਡ ਦਿੰਦੇ ਆ, ਬਸ ਚੱਲ ਕੇ ਆਪਾਂ। ਹਾਂ, ਛੱਡ ਦਿਆਂਗੇ।
ਬਾ ਲੈ ਬੈਠ ਕਾਲੇ ਪਾਸੇ।
ਹਾਂਜੀ, ਇੱਧਰ ਕਰ ਦੀ ਡਿਲੀਵਰੀ ਨੂੰ। ਉਹ ਜਿਹੜੀ ਜਿਹਨੂੰ ਮੈਂ ਤੈਨੂੰ ਕਹਿੰਦਾ ਸੀਗਾ, ਉਹ ਦੇਖੋ, ਉਹ ਬੈਠਾ ਬੱਚਾ ਜਿਵੇਂ, ਇੱਕ ਤਾਂ ਮੂਹਰੇ ਬੈਠਾ ਕਾਲਾ, ਇੱਕ ਤੋਂ ਪਿੱਛੇ ਬੈਠਾ ਉਹ ਬੱਚਾ ਉਹਦਾ।
ਅੱਛਾ, ਹਾਂ ਹਾਂ
ਉਹ ਕਾਲੇ ਚੀਨੇ ਚ ਉਵੇਂ ਛੱਟਣ ਜਿਵੇਂ ਇਹਦੇ ਆ। ਉਹ ਪਿੱਛੇ ਆਹ ਉਹ ਬੱਚਾ, ਉਹ ਦੇਖ, ਇਹ ਉਹ ਦੇਖ ਲਾ ਤੇ ਆਹ ਦੇਖ ਲਾ, ਇਧਰੋਂ ਆਹ ਲਾਲ ਚੀਨੇ ਵੇਖ ਲਾ।
ਹਾਂ ਹਾਂ, ਇੱਕੋ ਹੀ ਉਵੇਂ ਛੱਟ ਜੇ ਨਾ।
ਹੈ ਇੱਕੋ ਹੀ ਆ ਜਮਾ। ਉਹ ਕਾਲੇ ਐ, ਇਹਦੇ ਚੁੱਕੇ ਲਾਲ ਐ।
ਹਾਂ,
ਐ 64 ਵਾਲਿਆਂ ਦਾ ਕਰਾਮਾਤ ਹੈ ਇਹ।
ਕਰਾਮਾਤ ਬਣ ਗਈ।
ਹਾਂ, ਤੇ ਦੂਜਾ ਤਾਂ ਉਹਦੇ ਨਾਲ ਦਾ ਉਹ ਬੈਠੀ ਐ ਪਰਾਂ, ਉਹਦੇ ਕਾਲੀ ਨੋਕ ਦਾ ਸਾਹਮਣੇ ਬੈਠਾ ਹੋਇਆ, ਕਾਲੀ ਪੂਰੀ।
ਹਾਂ, ਉਹਦੇ ਉਹ ਸਾਹਮਣੇ ਸਿੱਧਾ ਹੋ ਬੇਟਾ।
ਹਾਂ, ਇਧਰਲੇ ਪਾਸੇ ਉਹ ਬੈਠਾ। ਤੈਨੂੰ ਛੱਡ ਕੇ ਦੇਖੀ ਇੱਥੇ।
ਛੱਡ ਦੇ, ਵੇਖ ਵੇਖ ਛੱਡ ਕੇ।
ਲਓ ਛੇਰੋ, ਲਓ ਨਜ਼ਾਰੇ, ਬੈਠ ਤਾਂ ਠੰਡੀ ਬੜੀ ਏ ਭਾਜੀ।
ਹਾਂ,
ਚਲੋ ਪੁੱਤ, ਚੱਲ ਚੱਲ ਛੇਰਾ।
ਇਹ ਦਾਣੇ ਤੁਹਾਨੂੰ ਚੁੱਕ ਲੈਣਗੇ ਆਪਣੇ ਨਾਲ ਦਾ।
ਹਾਂ, ਚੁੱਕਣਗੇ ਚੁੱਕਣੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਆਪੇ ਚੁੱਕ ਲਾ ਗਿਆ ਨੇ, ਕੋਈ ਚੱਕਰ ਨਹੀਂ। ਬਹੁਤ ਬੜੇ ਬੜੇ ਆ ਯਾਰ ਇਹ, ਕੋਈ ਡਰ ਵਾਲੀ ਗੱਲ ਨਹੀਂ, ਆਪੇ ਚੁੱਕਣਗੇ ਇਹ।
ਪੂਰੇ ਬਣੇ ਪਏ ਆ। ਇੱਥੇ ਆ ਖੁੱਲੀ ਗਏ, ਇਹ ਉੱਥੇ ਬਾਹਲੇ ਹੋਏ ਪਏ ਨੇ, ਇਹ ਹੁਣ ਬਾਜੇ ਪਏ ਸੀ, ਦਵੇ ਪਏ, ਇੱਕ ਕਿਤੇ ਖੜ ਨਹੀਂ ਹੁੰਦੇ ਸੀਗੇ ਉਹ, ਫਿਰ ਮਾਰਦੇ ਜਿਹਨਾਂ ਦੇ।
ਦਵੇ ਜੇ ਪਏ ਸੀਗੇ, ਹੁਣ ਫੰਗ ਫੁੰਗ ਲਈ ਝਾੜ ਇਹਨਾਂ ਨੇ, ਤੇ ਜਦੋਂ ਕਬੂਤਰਾਂ ਨੂੰ ਪਾਏ ਦਾਣੇ ਤੇ ਭੁੱਖੇ ਮਰਦੇ ਆਪੇ ਖਾਣਗੇ।
ਹਾਂ, ਬਾਕੀ ਨਿਗਾਹ ਰੱਖਣਾ, ਵੇਖ ਲਾਂਗੇ।
ਨਿਗਾਹ ਕੋਈ ਨਾ ਨਿਗਾਹ ਹੀ ਆ ਬਾਹਲੀ, ਕੋਈ ਚੱਕਰ ਵਾਲੀ ਗੱਲ ਨਹੀਂ। ਜਿੰਨੀ ਬਾਹਲੀ ਨਿਗਾਹ ਓਨੇ ਨਹੀਂ। ਹੁਣ 2 ਦਿਨ ਵੇਂਹਦੇ ਨਹੀਂ ਆਪਾਂ ਇਹਨੂੰ ਜਮਾਂ, ਤੇ 2 ਦਿਨਾਂ ਬਾਅਦ ਆਪੇ ਖਾਂਦੇ ਹੋਣਗੇ।
ਹਾਂ,
ਆ ਵੀ ਕਰਾਮਾਤ ਵੇਖੀ ਸੈੱਟ ਹੈ, ਫੰਗ ਝਾੜ ਤੇ ਓਕੇ ਤਾਂ ਰਿਪੋਰਟਾਂ ਓਕੇ ਆ ਬਾਬਿਓ, ਸੈੱਟ ਹੈ ਜੀ।
ਬਸ ਠੀਕ ਹੈ, ਵੇਖ ਲੈ, ਸੈੱਟ ਹੈ। ਚਲੋ ਜੀ,
ਵਧਾਈ ਦੇ ਪਾਤਰ ਹੈ ਜੀ ਆਪਾਂ। ਇਹ ਦਮਨੀ ਵੱਲੋਂ ਆਪਾਂ ਨੂੰ ਦੋ ਬੱਚਿਆਂ ਦੇ ਗਿਫਟ ਇਹ ਆਪਾਂ ਲੈ ਸਾਹ ਮੇਰੇ ਵੀਰੋ, ਤੇ ਸਿਰਾ ਗੱਲਬਾਤ ਆ ਬਈ। ਹਾਂ, ਆਇਓ।
ਤੇ ਦੇ ਦੇ ਮਨਪ੍ਰੀਤ ਨੂੰ ਕਬੂਤਰ ਆਪਣਾ, ਤੇ ਉਹ ਗਿਆ ਘਰ ਨੂੰ ਹਨਾ। ਤੇ ਚੱਲਦੇ ਆ ਹੁਣ ਮੰਡੀ, ਮਨਪ੍ਰੀਤ ਦੇ ਕੱਪੜੇ ਕੁੱਪੜੇ ਲੈ ਕੇ ਆਉਣੇ ਹੈਗੇ, ਹੋਰ ਬਣਾਉਣੇ, ਪੈਂਟ ਸ਼ਰਟ ਬਣਵਾਉਣੀ ਦਿੱਤੀ ਦੇਣੀ ਆ, ਦਿੱਤੀ ਨਹੀਂ। ਤੇ ਇਧਰ ਚਾਰ ਛੋਟੇ ਬੱਚੇ ਕੱਢੀ ਪਿਆ ਬਾਹਰ ਮਨਪ੍ਰੀਤ, ਦੇਖੋ ਇਧਰ, ਮਤਲਬ ਇਹ ਵੀ ਅੰਦਰ ਕਰਕੇ ਹੀ ਜਾਵਾਂਗੇ ਆਪਾਂ ਨਾ। ਤੇ ਕੀਰਾ ਮਾੜਾ ਜਿਹਾ ਘਰੇ ਗਿਆ ਉਹ, ਤੇ ਮੁੜ ਕੇ ਚੱਲਦੇ ਆ ਮੰਡੀ ਗਿੱਦੜਬਾਹਾ। ਤੇ ਬਾਕੀ ਸਿਰ ਦੁਖੀ ਦਾ ਕੋਈ ਨਹੀਂ, ਚੱਲ ਚੱਲਾਂਗੇ ਮੰਡੀ ਜਾਣਾ ਹੀ ਆਪਾਂ। ਚਲੋ ਫਿਰ ਕੋਈ ਗੱਲ ਨੀ, ਆਉਣ ਦੇ ਮਨਪ੍ਰੀਤ ਨੂੰ ਤੇ ਫੇਰ ਵੇਹਣੇ ਹੈਗੇ ਕੀ ਬਣਦਾ ਗਾ। ਅੱਬਿਓ ਆ ਗਏ ਮੰਡੀੋਂ। ਮੰਡੀ ਗਏ ਤਾਂ ਸੀਗੇ, ਪਰ ਮੰਡੀ ਕੁਛ ਕਰਿਆ ਨਹੀਂ ਜਾ ਕੇ। ਅਸੀਂ ਲੈਣ ਕੱਪੜੇ ਗਏ ਸੀ, ਉਹ ਮਤਲਬ ਪੈਂਟ ਸ਼ਰਟ ਸਵਾਉਣੀ ਸੀ ਮਨਪ੍ਰੀਤ ਦੀ, ਤੇ ਉਹ ਸੋ ਫਾਈਨ ਵਾਲੇ ਹੈ ਨਹੀਂ ਸੀਗੇ ਹਨਾ, ਤੇ ਤਾਂ ਕਰਕੇ ਪਤੰਗ ਟੁੱਟ ਗਿਆ। ਵਾਹ, ਆਹ ਦਾਣੇ ਦੂਣੇ ਪਾਈ ਪਏ ਇੱਧਰ, ਤੇ ਇੱਧਰ ਆਪਣਾ ਪਤੰਗ ਉੱਡੀ ਜਾਂਦਾ ਸੀ, ਇਹ ਆ ਰਿਹਾ, ਇਹ ਭਾਵੇਂ ਫੋਕਸ ਇਹ ਵੀ ਕਰਨ ਫੜ ਗਿਆ ਮਨਪ੍ਰੀਤ ਵਾਲਿਆਂ ਨੂੰ। ਤੇ ਇੱਕ ਪਤੰਗ ਉਹ ਟੁੱਟ ਗਿਆ ਥੱਲੇ, ਇਹ ਆ ਜਾਂਦਾ, ਇਹ ਆਪਣੇ ਨੂੰ ਤੋੜਦਾ ਸੀਗਾ। ਇਹ ਆਪਣਾ ਕਿੱਧਰ ਗਿਆ, ਕਿੱਧਰ ਗਿਆ? ਇੱਥੇ ਭਾਵੇਂ ਫੋਕਸ ਹੀ ਕਰਨ ਹਟ ਗਿਆ ਵੀ ਧੀ ਹਨਾ। ਆ ਪਿਆ ਪਤੰਗ, ਆਪਣੇ ਨੂੰ ਤੋੜਦਾ ਸੀ ਤੇ ਆਪ ਹੀ ਟੁੱਟ ਗਿਆ। ਉਹ ਇਹਨੇ ਮਾਰਨ ਵਾਲਾ ਪਹਿਲਾਂ ਆਪ ਹੀ ਮਰ ਗਿਆ। ਆਪਦੇ ਨੂੰ ਵੀ ਇਹ ਕਿਹੜਾ ਉਡਾਈ ਜਾਂਦੇ, ਬੰਨਿਆ ਪਿਆ ਪਤੰਗ ਆਪਣਾ ਇੱਥੇ ਆ ਤੇ ਆਹ ਡੋਰ ਜਾਂਦੀ ਸਿੱਧੀ ਉਹ ਕਾਲੇ ਪਤੰਗ ਨੂੰ ਪਰੇ। ਤੇ ਬਾਕੀ ਉਹ ਤੇ ਬਚੀ ਗਏ ਆ ਬਾਦਲ, ਮੈਨੂੰ ਲੱਗਦਾ ਖਣੀ ਕੁਛ ਲੈਣ ਗਏ, ਖਣੀ ਕੀ ਕਰਨ ਗਏ ਆ, ਤੇ ਉਹ ਵੀ ਆਉਂਦੇ ਹੋਣਗੇ। ਉਹ ਫਿਰ ਪਾਉਣੇ ਆ ਦਾਣਾ ਪਾਣੀ ਕਬੂਤਰਾਂ ਨੂੰ ਤੇ ਦਿਖਾਉਣੇ ਆ ਹੁਣ।
ਲਓ ਜੀ,
ਕਿਤੇ ਕਿਤੇ ਉਹਦੇ ਲਈ ਕਰੇ, 13 ਇੰਚੀ ਵਾਲੀ ਕਰੇ, ਆਇਓ ਆਇਓ।
13 ਇੰਚੀ ਵਾਲੀ। ਰੱਖ ਦੇ ਹੀ ਦਾਣੇ ਇੱਧਰ ਵੀ।
ਕੰਪਲੀਟ ਹੈ ਜੀ।
ਹਾਂਜੀ। ਲਓ ਜੀ, ਇੱਧਰ ਵੀ ਰੱਖ ਦਈਏ।
ਆਇਓ, ਆਇਓ, ਆਇਓ ਪੁੱਤ।
ਦਾਣੇ।
ਓਕੇ ਰਿਪੋਰਟ ਹੋ ਗਈ ਜੀ ਤੇ ਬੱਚਿਆਂ ਵਾਲੇ ਰੱਖ ਦਈਏ।
ਜੀ। ਰੱਖ ਦੇ ਬੱਚਿਆਂ ਨੂੰ ਵੀ।
ਜੀ ਦਾਣੇ ਟਰੇ ਪਹਿਲਾਂ।
ਦਾਣੇ, ਵਾਹਿਗੁਰੂ ਵਾਧਾ ਕਰੀਂ।
ਖਾ ਕੇ ਛੋਲਿਆਂ ਦਾ ਦਾਣਾ।
ਆ ਲਓ ਜੀ, ਫੜੋ ਜੀ, ਸੰਭਾਲ ਲਓ ਜੀ ਆਪਦੀ ਡਿਊਟੀ।
ਆਇਓ, ਆਇਓ, ਆਇਓ।
ਦਵਣੀ ਮੂੰਹ ਮੋੜ ਗਿਆ।
ਮੈਂ ਨਹੀਂ ਰੱਖਿਆ। ਓਕੇ ਹੋ ਗਈ ਰਿਪੋਰਟ।
ਹਾਂਜੀ।
ਠੀਕ ਹੈ ਨਾ? ਆਇਓ।
ਲਓ ਜੀ, ਇੱਧਰ ਵੀ ਰੱਖ ਦਈਏ।
ਆਇਓ, ਆਇਓ, ਆਇਓ।
ਪਿੰਜਰਾਂ ਨੂੰ ਦਾਣੇ।
ਆਇਓ, ਆਇਓ, ਆਇਓ। ਆਇਓ, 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 ਆਇਓ। ਆਇਓ, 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 ਆਇਓ। ਆਇਓ, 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 ਆਇਓ। ਆਇਓ, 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 ਆਇਓ।
ਵੇਖੋ, ਵੇਖੋ, ਵੇਖੋ।
ਆਇਓ, ਆਇਓ। ਆਉਂਦੀ ਸੀ ਕਿ ਨਹੀਂ ਆਈ ਬਾਈ? ਆਇਓ, ਆਇਓ, ਓਕੇ ਰਿਪੋਰਟ। ਦਿਖਾ ਮਗਰੋਂ।
ਲਓ ਜੀ, ਬੈਠ ਕੇ ਵੀ ਰੱਖ ਦਈਏ।
ਲਾਸਟ ਆਪਣੀ ਬੈਠਕ।
ਹਾਂਜੀ।
ਆਇਓ, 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 ਆਇਓ ਪੁੱਤ। ਲਓ ਜੀ, ਓਕੇ ਹੋ ਗਈ ਰਿਪੋਰਟ, ਸਾਰੇ ਕਬੂਤਰਾਂ ਦਾਣਾ ਪਾਣੀ ਕਲੀਅਰ ਆ ਬਾਬੇ, ਸੈੱਟ ਆ।